ਬੰਦਾ ਮਰਵਾਣਾ ਹੁਣ ਹੋਰ ਕੀ ਆ?
ਆ ਕੀ ਚੀਜ਼ ਹੈ?
ਉਹ ਯਾਰ।
ਖੜੋ ਸਰ, ਸਰ ਖੜਾ ਖੜੇ।
ਪਿੱਛੇ ਵੀ ਡਰਾਈਵ ਚੱਲੀ ਸੀ ਅੱਜ ਇੱਥੇ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਆਪਣੇ ਬੁਲਟ ਮੋਟਰਸਾਈਕਲ ਜਿਹੜੇ ਮਤਲਬ ਘੁੰਮਦੇ ਨੇ ਬਾਜ਼ਾਰ ਦੇ ਵਿੱਚ, ਉਹ ਪੋਲੂਸ਼ਨ ਫੈਲਾਉਂਦੇ ਨੇ, ਕਿ ਪਟਾਕੇ ਮਾਰਦੇ ਨੇ ਜਾਂ ਉਹਨਾਂ ਦੇ ਸਲੈਂਸਰ ਕੱਢੇ ਹੋਏ ਨੇ, ਉਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਕਰਦੇ ਨੇ, ਜਿਹਦੇ ਨਾਲ ਮਤਲਬ ਕਾਫੀ ਜ਼ਿਆਦਾ ਅਰਾਜਕਤਾ ਫੈਲਦੀ ਹੈ ਲੋਕਾਂ ਦੇ ਵਿੱਚ। ਤੇ ਸ਼ਿਕਾਇਤਾਂ ਆ ਰਹੀਆਂ ਸੀ ਤੇ ਉਹਨਾਂ ਦੇ ਲੜੀ ਦੇ ਤਹਿਤ ਪਹਿਲਾਂ ਵੀ ਅਸੀਂ ਅ, ਮਤਲਬ ਦੋ ਤਿੰਨ ਵਾਰੀ ਇੱਥੇ ਲੇਡੀ ਚੌਂਕ 'ਚ ਨਾਕਾ ਲਾ ਕੇ ਬੁਲਟ ਮੋਟਰਸਾਈਕਲ ਦੇ ਚਲਾਨ ਕੱਟੇ ਗਏ ਨੇ ਵੱਧ ਤੋਂ ਵੱਧ। ਉਹ ਵਾਰਨਿੰਗ ਵੀ ਦਿੱਤੀ ਗਈ ਹੈ ਵੀ ਨੈਕਸਟ ਵਾਰੀ ਤੁਸੀਂ ਇੱਦਾਂ ਨਾ ਕਰੋ। ਉਸੇ ਲੜੀ ਦੇ ਤਹਿਤ ਅੱਜ ਫੇਰ ਮਾਨਯੋਗ ਐਸਐਸਪੀ ਸਾਹਿਬ ਮੈਡਮ ਜੋਤੀ ਯਾਦਵ ਆਈਪੀਐਸ ਦੇ ਨਿਰਦੇਸ਼ਾਂ ਤਹਿਤ ਨਾਕਾ ਲਗਾਇਆ ਗਿਆ ਸੀ। ਡੀਐਸਪੀ ਸਾਹਿਬ ਸਾਡੇ ਕਰਮਜੀਤ ਤੂਰ, ਜੋ ਟ੍ਰੈਫਿਕ ਦੀ ਨਿਗਰਾਨੀ ਕਰਦੇ ਨੇ, ਉਹ ਵੀ ਸਾਡੇ ਨਾਲ ਸੀ। ਅੱਜ ਅਸੀਂ ਦਸ ਮੋਟਰਸਾਈਕਲਾਂ ਦੇ ਜਿਹੜੇ ਨੇ ਉਹ ਸਲੈਂਸਰ ਲਵਾਤੇ ਨੇ ਵੀ ਉਹਨਾਂ ਦੇ ਸਲੈਂਸਰ ਆਪਣੇ ਕੰਪਨੀ ਦੇ ਵਿੱਚੋਂ ਜਿਹੜੇ ਨਾਲ ਆਂਦਾ ਆ ਉਹੀ ਲਗਾਉਣ।
ਤੇ ਸਰ, ਕਿੰਨਾ ਚਲਾਨ ਇਹਦਾ ਹੁੰਦਾ ਹੈ?
ਇਹਦਾ ਚਲਾਨ ਪਹਿਲੀ ਵਾਰੀ ਪੰਜ ਹਜ਼ਾਰ ਆ, ਅਗਰ ਦੂਸਰੀ ਵਾਰੀ ਆ ਦਸ ਹਜ਼ਾਰ, ਫਿਰ ਪੱਚੀ ਹਜ਼ਾਰ ਤੱਕ ਵੀ ਇਹਦਾ ਚਲਾਨ ਦਾ ਜਿਹੜਾ ਹੈਗਾ ਆਰਟੀਓ ਸਾਹਿਬ ਜਾਂ ਉਹ ਜੱਜ ਸਾਹਿਬ ਦੇਖਦੇ ਨੇ ਉਹਨੂੰ, ਉਹ ਪੱਚੀ ਹਜ਼ਾਰ ਤੱਕ ਚਲਾਨ ਜਿਹੜਾ ਇਹਦਾ ਹੈਗਾ ਜੀ।
ਤੇ ਸਰ, ਇਹ ਬੰਦ ਵੀ ਕੀਤਾ ਹੈ ਮੋਟਰਸਾਈਕਲ?
ਮੋਟਰਸਾਈਕਲ ਬੰਦ ਨਹੀਂ ਕੀਤਾ, ਅੱਜ ਸਲੈਂਸਰ ਹੀ ਉਤਾਰੇ ਗਏ ਨੇ ਉਹਨਾਂ ਦੇ। ਹਾਂਜੀ।
ਤੇ ਜਿਨ੍ਹਾਂ ਦੇ ਸਲੈਂਸਰ ਕੰਪਨੀ ਦੇ ਮੋਟਰਸਾਈਕਲ ਲੱਗੇ ਲੱਗੇ ਉਹ ਛੱਡਿਆ ਗਿਆ ਵਾ?
ਜਿਹੜੇ ਕੰਪਨੀ ਦੇ ਨਾਲ ਮੋਟਰਸਾਈਕਲ ਆਏ ਨੇ, ਹਾਂਜੀ, ਉਹਨਾਂ ਨੂੰ ਆਪਾਂ ਉਹਨਾਂ ਦਾ ਤੇ ਕੋਈ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਨਹੀਂ, ਉਹਨਾਂ ਨੂੰ ਅਸੀਂ ਛੱਡਿਆ ਵੀ ਹੈ। ਉਹਨਾਂ ਨੂੰ ਮਤਲਬ ਸ਼ਾਬਾਸ਼ ਵੀ ਦਿੱਤੀ ਗਈ ਹੈ ਵੀ ਵੈਰੀ ਗੁੱਡ ਵੀ ਤੁਸੀਂ ਸਲੰ ਕਾਨੂੰਨ ਦੇ ਮੁਤਾਬਕ ਚੱਲ ਰਹੇ ਹੋ, ਉਹਨਾਂ ਨੂੰ ਮਤਲਬ ਕਿਸੇ ਤਰ੍ਹਾਂ ਦਾ ਕੋਈ ਪੋਲੂਸ਼ਨ ਨਹੀਂ ਫੈਲਾ ਰਹੇ। ਹਾਂਜੀ।
ਇਹ ਡਰਾਈਵ ਇਸ ਤਰ੍ਹਾਂ ਲਗਾਤਾਰ ਜਾਰੀ ਰਹੂਗੀ ਯਾਨੀ?
ਹਾਂਜੀ, ਬਿਲਕੁਲ ਜੀ।